ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੋ ਕਿ ਜੇ ਐਂਡ ਕੇ ਦੇ ਵਿੱਚ ਪਹਿਲਗਾਮ ਵੈਲੀ ਦੇ ਵਿੱਚ ਜੋ ਆਤੰਕੀ ਹਮਲਾ ਹੋਇਆ, ਉਸ ਰੋਸ ਦੇ ਵਿੱਚ ਪੰਜਾਬ ਭਰ ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ ਸੀ ਸਾਰਿਆਂ ਨੂੰ, ਜਿਸ ਵਿੱਚੋਂ ਪੰਜਾਬ ਵਿੱਚ ਹੁਸ਼ਿਆਰਪੁਰ ਦੇ ਵਿੱਚ ਕਈ ਰਾਜਨੀਤਿਕ ਪਾਰਟੀਆਂ ਤੇ ਕਈ ਸੰਗਠਨਾਂ ਨੇ ਇੱਥੇ ਸਾਰਿਆਂ ਦੀਆਂ ਦੁਕਾਨਾਂ ਜੋ ਕੰਮਕਾਰ ਬੰਦ ਕਰਵਾਏ ਤੇ ਉਸ ਦਾ ਅਸਰ ਤੁਸੀਂ ਦੇਖ ਸਕਦੇ ਆ ਵੀ ਇਸ ਵੇਲੇ ਕੋਈ ਵੀ ਦੁਕਾਨ ਹਜੇ ਤੱਕ ਕੋਈ ਵੀ ਖੁੱਲ੍ਹੀ ਨਹੀਂ ਦਿਖਾਈ ਦੇ ਰਹੀ। ਬਾਕੀ ਹੁਸ਼ਿਆਰਪੁਰ ਦੇ ਚਲਦੇ ਚਲਦੇ ਆਪਾਂ ਦੇਖਾਂਗੇ ਵੀ ਕਿੰਨੀਆਂ ਕੁ ਦੁਕਾਨਾਂ ਖੁੱਲ੍ਹੀਆਂ ਆ, ਜੋ ਕਿ ਬੇਗੁਨਾਹ ਲੋਕ ਉੱਥੇ ਮੌਤ ਦੇ ਘਾਟ ਵਿੱਚ ਉਤਾਰ ਦਿੱਤੇ ਗਏ। ਹੁਣ ਇਹ ਚੱਲ ਰਿਹਾ ਜੋ ਕੁਛ ਵੀ ਹੈ, ਇਹ ਹੁਣ ਲੋਕਾਂ ਨੇ ਆਪ ਡਿਸਾਈਡ ਕਰਨਾ ਵੀ ਇਹ ਮਾਹੌਲ ਖਰਾਬ ਕਰਨ ਦਾ ਤਰੀਕਾ ਸਮਝ ਆ ਰਿਹਾ। ਤੁਸੀਂ ਦੇਖ ਸਕਦੇ ਆ ਕਿ ਹੁਸ਼ਿਆਰਪੁਰ ਸਾਰਾ ਬੰਦ ਪਿਆ, ਪਰ ਕਿਤੇ ਕਿਤੇ ਨਾ ਕਿਤੇ ਆਵਾਜਾਈ ਚੱਲ ਰਹੀ ਆ। ਲੋਕ ਕਿਤੇ ਆਉਣ ਜਾਣ, ਕੋਈ ਮੈਡੀਕਲ ਸਟੋਰ ਤੋਂ ਦਵਾਈ ਲੈਣ ਜਾਂ ਕੋਈ ਵੀ ਜ਼ਰੂਰਤਮੰਦ, ਜਿਸ ਤਰ੍ਹਾਂ ਕਿ ਕਾਲ ਕੋਈ ਦਿੱਤੀ ਜਾਂਦੀ ਆ ਬੰਦ ਕਰਨ ਲਈ, ਉਸ ਵੇਲੇ ਮੈਡੀਕਲ ਐਂਬੂਲੈਂਸ ਜਾਂ ਕੋਈ ਹੋਸਪਿਟਲ ਵਗੈਰਾ ਖੁੱਲ੍ਹੇ ਹੋ ਸਕਦੇ ਨੇ, ਲੇਕਿਨ ਬਾਕੀ ਆਹ ਸਿਰਫ ਦਵਾਈਆਂ ਦੀਆਂ ਦੁਕਾਨਾਂ ਦੇਖਣ ਨੂੰ ਖੁੱਲ੍ਹੀਆਂ ਮਿਲ ਰਹੀਆਂ।
ਹੁਸ਼ਿਆਰਪੁਰ ਜਿੱਥੇ ਕਿ ਪੈਰ ਰੱਖਣ ਨੂੰ ਇੱਥੇ ਜਗ੍ਹਾ ਨਹੀਂ ਹੁੰਦੀ ਕਈ ਵਾਰੀ, ਕਿੱਦਾਂ ਸੁੰਨਮਸਾਨ ਪਈ ਹੈ। ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ ਇਸ ਚੀਜ਼ ਨੂੰ ਵੀ ਛੱਬੀ ਤੋਂ ਅਠਾਈ ਲੋਕਾਂ ਨੂੰ ਇੱਕ ਧਰਮ ਦੇ ਨਾਂ ਦੇ ਉੱਤੇ ਪੁੱਛ ਕੇ ਵੀ ਤੁਸੀਂ ਹਿੰਦੂ ਆ ਜਾਂ ਕੀ ਆ, ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਇਹ ਕੰਮ ਨਿੰਦਣਯੋਗ ਹੈ ਤੇ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਵਿਰੋਧ ਵੀ ਕਰਨਾ ਚਾਹੀਦਾ ਤੇ ਜੋ ਸੰਗਠਨ ਅੱਗੇ ਆ ਕੇ ਇਹ ਕੰਮ ਕਰ ਰਹੇ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇਸ ਟਾਈਮ ਹੁਸ਼ਿਆਰਪੁਰ ਵਿੱਚ ਦੇਖ ਸਕਦੇ ਹਾਂ ਵੀ ਇੱਕ ਸਾਈਡ ਤਾਂ ਪੁਲਿਸ ਵੀ ਪੂਰੀ ਚੌਕਸੀ ਵਰਤ ਰਹੀ ਹੈ। ਇਹ ਹੁਸ਼ਿਆਰਪੁਰ ਦਾ ਘੰਟਾ ਘਰ ਕੋਤਵਾਲੀ ਬਾਜ਼ਾਰ ਰੋਡ ਹੈ, ਜੋ ਕਿ ਇਸ ਵੇਲੇ ਬਿਲਕੁਲ ਬੰਦ ਹੋਇਆ ਪਿਆ। ਤੇ ਮੈਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਕੁਝ ਵੀ ਇਸ ਵੇਲੇ ਗਤੀਵਿਧੀ ਚੱਲ ਰਹੀ ਹੈ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰੂੰਗਾ। ਪਰ ਕਈ ਬੰਦੇ ਵਿੱਚ ਬੰਦ ਕਰਕੇ ਨਿਕਲ ਵੀ ਗਏ, ਕਈ ਨਿਕਲ ਰਹੇ ਆ, ਲੇਕਿਨ ਇਹ ਤਾਂ ਪੂਰੀ ਤਰ੍ਹਾਂ ਬੰਦ ਹੈ। ਪਰ ਵਿੱਚ ਕਈ ਕਾਲਾਂ ਆਈਆਂ ਵੀ ਕਈ ਬੰਦਿਆਂ ਨੇ ਨਹੀਂ ਬੰਦ ਕੀਤਾ, ਲੇਕਿਨ ਬੜੇ ਪਿਆਰ ਨਾਲ ਸਾਰੇ ਸੰਗਠਨਾਂ ਨੇ ਇਹਨੂੰ ਬੰਦ ਕਰਵਾਇਆ। ਲੈਬਾਂ ਤੇ ਦਵਾਈਆਂ, ਮੈਡੀਕਲ ਸਟੋਰ ਖੁੱਲ੍ਹੇ ਆ ਵੀ ਕਿਸੇ ਐਮਰਜੈਂਸੀ ਦੇ ਵਿੱਚ ਕਿਸੇ ਨੂੰ ਕੋਈ ਦਵਾ ਦਾਰੂ ਦੀ ਜ਼ਰੂਰਤ ਪਵੇ ਤੇ ਉਹ ਕਿਤੇ ਖੱਜਲ ਖੁਆਰ ਨਾ ਹੋਵੇ। ਸਵੇਰੇ ਨੌ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਇੱਦਾਂ ਹੀ ਬੰਦ ਰਹੇਗਾ। ਹੁਸ਼ਿਆਰਪੁਰ ਦੀਆਂ ਗਲੀਆਂ ਬਿਲਕੁਲ ਬੰਦ ਦੇਖਣ ਵਿੱਚ ਆ ਰਹੀਆਂ।
ਜਿੱਥੇ ਕਿ ਪੈਦਲ ਚੱਲਣਾ ਵੀ ਮੁਸ਼ਕਲ ਹੋ ਰਿਹਾ ਹੈ, ਉੱਥੇ ਅੱਜ ਸੁੰਨਮਸਾਨ। ਸਾਰਿਆਂ ਨੇ ਉਸ ਹਮਲੇ ਦੀ ਵਿਰੋਧਤਾ ਕੀਤੀ ਹੈ ਵੀ ਬੇਗੁਨਾਹਾਂ ਨੂੰ ਮੌਤ ਦੇ ਘਾਟ ਕਿਉਂ ਉਤਾਰਿਆ ਗਿਆ। ਤੁਸੀਂ ਦੇਖ ਸਕਦੇ ਆ ਵੀ ਬਿਲਕੁਲ ਮੁਕੰਮਲ ਤੌਰ ਤੇ ਬੰਦ ਹੁਸ਼ਿਆਰਪੁਰ। ਸਵੇਰੇ ਵੱਖ-ਵੱਖ ਸੰਗਠਨਾਂ ਵੱਲੋਂ ਇਹਨੂੰ ਬੰਦ ਕਰਵਾਇਆ ਗਿਆ, ਲੇਕਿਨ ਕੋਈ ਲੋਕ ਕਿਤੇ ਆਲੇ ਦੁਆਲੇ ਫਸੇ ਆ, ਲੇਕਿਨ ਉਹ ਥੋੜ੍ਹੀ ਬਹੁਤੀ ਆਵਾਜਾਈ ਚੱਲ ਰਹੀ ਹੈ, ਲੋਕ ਘਰਾਂ ਨੂੰ ਜਾ ਰਹੇ ਆ, ਕੋਈ ਕਿਸੇ ਨੂੰ ਜ਼ਰੂਰੀ ਕੰਮ ਹੋ ਸਕਦਾ ਉਹ ਨਿਕਲ ਰਿਹਾ। ਬਾਕੀ ਮੁਕੰਮਲ ਤੌਰ ਤੇ ਹੁਸ਼ਿਆਰਪੁਰ ਬਿਲਕੁਲ ਬੰਦ ਹੈ, ਤੁਸੀਂ ਦੇਖ ਸਕਦੇ ਆ। ਹੁਣ ਅਸੀਂ ਹੁਸ਼ਿਆਰਪੁਰ ਦੇ ਬਹਾਦਰਪੁਰ ਚੌਂਕ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇਸ ਵੇਲੇ ਪੁਲਿਸ ਮੁਲਾਜ਼ਮ ਆਪਣੀ ਮਿੱਟੀ ਘੱਟਾ ਨਾ ਉੜੇ। ਮੇਰੇ ਖਿਆਲ ਨਾਲ ਇਹ ਟ੍ਰੈਫਿਕ ਦੇ ਵਿੱਚ ਏਐਸਆਈ ਰਾਜੇਸ਼ ਕੁਮਾਰ ਲਾਲਾ ਜੀ ਦਿਖਾਈ ਦੇ ਰਹੇ ਆ। ਪੁਲਿਸ ਬਕਾਇਦਾ ਉਹਨਾਂ ਦੇ ਪਿੱਛੇ ਪੂਰੀ ਪੈਟਰੋਲੀਅਮ ਕਰ ਰਹੀ ਹੈ। ਤੁਸੀਂ ਦੇਖ ਸਕਦੇ ਆ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਜਾਏ, ਲੋਕ ਬਿਲਕੁਲ ਸੁਰੱਖਿਅਤ ਰਹਿਣ। ਇੱਥੇ ਚੌਂਕ ਦੇ ਵਿੱਚ ਕੰਮ ਚੱਲ ਰਿਹਾ, ਇਸ ਕਰਕੇ ਥੋੜ੍ਹਾ ਟ੍ਰੈਫਿਕ ਦੇਖਣ ਨੂੰ ਮਿਲ ਰਿਹਾ ਇੱਥੇ, ਲੇਕਿਨ ਚੱਲਿਓ ਹੌਲੀ ਹੌਲੀ ਚੱਲ ਰਹੇ ਆ ਸਾਰੇ।
ਹੁਸ਼ਿਆਰਪੁਰ ਦੇ ਸ਼ਿਮਲਾ ਪਹਾੜੀ ਜਾਂਦੇ ਰੋਡ ਦੇ ਉੱਤੇ ਤਕਰੀਬਨ ਮੁਕੰਮਲ ਤੌਰ ਦੇ ਉੱਤੇ ਸਭ ਕੁਝ ਬੰਦ ਪਿਆ ਤੇ ਇੱਦਾਂ ਦਾ ਕੁਛ ਨਹੀਂ ਹੈ ਵੀ ਮਾਹੌਲ ਜਿਹੜਾ ਵੀ ਅਸੀਂ ਕਹਿ ਸਕਦੇ ਹਾਂ ਵੀ ਅੰਡਰ ਕੰਟਰੋਲ ਹੈ। ਹੁਸ਼ਿਆਰਪੁਰ ਪੁਲਿਸ ਨੇ ਬੜੇ ਤਰੀਕੇ ਦੇ ਨਾਲ, ਜੋ ਕਿ ਮੌਜੂਦਾ ਐਸ ਐਸ ਪੀ ਮਲਿਕ ਜੀ ਦੀ ਦੇਖ ਰੇਖ ਹੇਠ ਪੂਰੇ ਹੁਸ਼ਿਆਰਪੁਰ ਨੂੰ ਸੁਰੱਖਿਅਤ ਸੁਰੱਖਿਆ ਪ੍ਰਦਾਨ, ਸੌਰੀ ਮਾਫ ਕਰਨਾ, ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਹਰੇਕ ਚੌਂਕ ਖਾਲੀ, ਬਿਲਕੁਲ ਸਾਰਾ ਕੁਝ ਬੰਦ ਪਿਆ। ਇਹ ਹੁਸ਼ਿਆਰਪੁਰ ਦਾ ਡੀਸੀ ਰੋਡ। ਹੁਸ਼ਿਆਰਪੁਰ ਦੇ ਤਕਰੀਬਨ ਵਿੱਚੋਂ ਦੀ, ਕੁਛ ਗਲੀਆਂ ਦੇ ਵਿੱਚੋਂ ਦੀ, ਕੁਛ ਬਾਹਰ ਤੋਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਬਿਲਕੁਲ ਕੰਮ ਠੱਪ। ਹਾਲੇ ਤੱਕ ਉਸ ਆਤੰਕੀ ਹਮਲੇ ਦੀ ਕਿਸੇ ਨੇ ਜ਼ਿੰਮੇਵਾਰੀ ਤਾਂ ਨਹੀਂ ਲਈ, ਲੇਕਿਨ ਇੱਕ ਗੱਲ ਜ਼ਰੂਰ ਸਾਹਮਣੇ ਸੁਣਨ ਦੇ ਵਿੱਚ ਆਈ ਹੈ ਵੀ ਜਿਸ ਕਿਸੇ ਨੂੰ ਵੀ ਗੋਲੀ ਮਾਰੀ ਗਈ ਹੈ, ਉਹਦਾ ਪਹਿਲਾਂ ਧਰਮ ਪੁੱਛਿਆ ਗਿਆ। ਸਾਡਾ ਸਭ ਤੋਂ ਵੱਡਾ ਧਰਮ ਤਾਂ ਪਹਿਲਾਂ ਇਨਸਾਨੀਅਤ ਦਾ ਹੈ। ਇਹ ਦੇਖੋ, ਪੁਲਿਸ ਵਾਲੇ ਆਲੇ ਦੁਆਲੇ ਬਿਲਕੁਲ ਆ ਇੱਕ ਜਗ੍ਹਾ ਦੇ ਉੱਤੇ ਤਾਲੇ ਲਗਵਾ ਰਹੇ ਨੇ, ਬੰਦ ਕੀਤਾ ਗਿਆ।
ਲੱਗੇ ਜਾਂਦਾ ਅੱਛਾ।
ਸਰ ਦੀਆਂ ਸਾਰੀਆਂ ਹੀ ਦੁਕਾਨਾਂ ਬੰਦ ਹੈ, ਕੁਛ ਵੀ ਨਹੀਂ ਖੁੱਲ੍ਹਾ। ਇਹ ਹੁਸ਼ਿਆਰਪੁਰ ਦੇ ਅਸੀਂ ਤਕਰੀਬਨ ਸੈਸ਼ਨ ਚੌਂਕ 'ਚ ਪਹੁੰਚਣ ਲੱਗੇ ਹਾਂ। ਦੇਖ ਸਕਦੇ ਹਾਂ ਵੀ ਕੋਈ ਵੀ ਦੁਕਾਨ ਨਹੀਂ ਖੋਲ੍ਹੀ ਜਾ ਰਹੀ। ਉਸ ਹਮਲੇ ਦੀ ਕੜੀ ਨਿੰਦਾ ਕਰਦੇ ਹੋਏ ਲੋਕਾਂ ਨੇ ਸਮਰਥਨ ਦਿੱਤਾ ਵੱਖ-ਵੱਖ ਪਾਰਟੀਆਂ ਨੂੰ ਅਤੇ ਵੱਖ-ਵੱਖ ਸੰਗਠਨਾਂ ਨੂੰ। ਇਹ ਪਹੁੰਚ ਗਏ ਜੀ ਹੁਸ਼ਿਆਰਪੁਰ ਦੇ ਸੈਸ਼ਨ ਚੌਂਕ। ਪੁਰਾਣਾ ਜੋ ਕੋਰਟ ਹੁੰਦਾ ਸੀ ਇੱਥੇ, ਸੈਸ਼ਨ ਕੋਰਟ। ਸਿਰਫ ਐਂਬੂਲੈਂਸ ਇੱਥੇ ਤੁਸੀਂ ਦੇਖ ਸਕਦੇ ਆ ਕਿ ਪੁਲਿਸ ਵਾਲੇ ਵੀ ਬਕਾਇਦਾ ਹਰੇਕ ਚੌਂਕ ਦੇ ਵਿੱਚ ਖੜ੍ਹੇ ਨੇ। ਮੈਂ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਵਿਊ ਦਿਖਾ ਦਿੰਦਾ ਤੁਹਾਨੂੰ ਸਾਰਿਆਂ ਨੂੰ। ਮੁਸਤੈਦੀ ਪੂਰੀ ਦਿਖਾਈ ਦੇ ਰਹੀ ਹੈ ਇਸ ਵੇਲੇ, ਪੂਰੀ ਚੌਕਸੀ ਹੁਸ਼ਿਆਰਪੁਰ ਦੀ ਪੂਰੀ ਟੀਮ ਲਗਾਈ ਗਈ ਹੈ। ਨਸਰਾਲਾ ਪੁਲਿਸ ਦੀ ਇੱਥੋਂ ਦਿਖਾਈ ਦੇ ਰਹੀ ਹੈ ਵੀ ਪੁਲਿਸ ਵਾਲੇ ਬੈਠੇ ਆ। ਇਹ ਸਾਰਾ ਬੰਦ ਪਿਆ, ਕੁਛ ਵੀ ਨਹੀਂ ਖੁੱਲ੍ਹਾ। ਆਪਾਂ ਇੱਕ ਰਾਊਂਡ ਹੋਰ ਮਾਰਾਂਗੇ ਵਿੱਚ। ਇਹ ਦੇਖ ਸਕਦੇ ਹਾਂ ਸਾਰਾ ਕੁਝ ਬੰਦ ਹੈ।
ਸਤਹਿਰੀ ਰੋਡ ਤੋਂ ਅੰਦਰ ਬਿਲਕੁਲ ਮੁਕੰਮਲ ਤੌਰ ਤੇ ਹੁਸ਼ਿਆਰਪੁਰ ਬੰਦ। ਲੋਕਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਵੀ ਇਹ ਕੰਮ ਗਲਤ ਹੋਇਆ। ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਹੁਸ਼ਿਆਰਪੁਰ, ਤੁਸੀਂ ਦੇਖ ਸਕਦੇ ਆ ਕੋਈ ਵੀ ਦੁਕਾਨ ਖੁੱਲ੍ਹੀ ਨਹੀਂ। ਲੋਕ ਆਪਸ ਵਿੱਚ ਹੀ ਮਸ਼ਵਰਾ ਕਰ ਰਹੇ ਨੇ ਵੀ ਗੱਲਾਂ ਆਲਮੋਸਟ ਇਹੀ ਚੱਲਦੀਆਂ ਹੋਣੀਆਂ ਵੀ ਇਹ ਮਿੰਟ 'ਚ ਕੀ ਹੋ ਗਿਆ। ਕੋਈ ਉੱਥੇ ਘੁੰਮਣ ਗਿਆ ਸੀਗਾ, ਕੁਛ ਆਰਮੀ ਆਫੀਸਰ ਵੀ ਸੀ। ਹੁਸ਼ਿਆਰਪੁਰ ਪੁਲਿਸ ਨੇ ਬੈਰੀਕੇਡ ਵੀ ਕੀਤੀ ਹੋਈ ਹੈ। ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ, ਇਸ ਤੋਂ ਅੱਗੇ ਟਰੱਕ, ਟਾਟਾ ਚਾਰ ਸੌ ਦਾ ਟਿੱਪਰ, ਓਵਰਲੋਡ ਆਟੋ ਰਿਕਸ਼ਾ ਘੰਟਾ ਘਰ ਵੱਲ ਨੂੰ ਜਾਣਾ ਸਖਤ ਮਨਾ ਹੈ। ਸਿਰਫ ਤੁਸੀਂ ਦੇਖ ਸਕਦੇ ਆ ਵੀ ਮੈਡੀਕਲ ਸਟੋਰ ਹੀ ਖੁੱਲ੍ਹਿਆ, ਹੋਰ ਕੁਛ ਨਹੀਂ ਖੁੱਲ੍ਹਿਆ, ਸਭ ਬੰਦ ਪਿਆ। ਹਰੇਕ ਚੌਂਕ 'ਚ ਹਰੇਕ। ਹੁਣ ਘੰਟਾ ਘਰ ਅਸੀਂ ਪਹੁੰਚ ਗਏ ਦੁਬਾਰਾ ਤੇ ਦੇਖ ਸਕਦੇ ਹਾਂ ਵੀ ਪੁਲਿਸ ਵਾਲੇ ਵੀ ਇੱਥੇ ਪ੍ਰੋਪਰ ਤਰੀਕੇ ਦੇ ਨਾਲ ਤਾਇਨਾਤ ਕੀਤੇ ਗਏ ਆ। ਇੱਕ ਪਾਸੇ ਤੁਸੀਂ ਦੇਖ ਸਕਦੇ ਆ ਵੀ ਹੁਸ਼ਿਆਰਪੁਰ ਦੇ ਵਿੱਚ ਪੂਰੀ ਚੌਕਸੀ ਵਰਤੀ ਜਾ ਰਹੀ ਹੈ, ਬੰਦ ਹੈ ਸਾਰਾ ਕੁਛ। ਹੁਸ਼ਿਆਰਪੁਰ ਦਾ ਥਾਣਾ।
ਲਓ ਜੀ, ਇੱਕ ਵਾਰ ਫਿਰ ਘੰਟਾ ਘਰ ਰੋਡ ਤੇ ਸਭ ਬੰਦ ਪਿਆ। ਆਪਾਂ ਥੋੜ੍ਹਾ ਜਿਹਾ ਬੱਸ ਸਟੈਂਡ ਵੱਲ ਇੱਕ ਚੱਕਰ ਲਾ ਕੇ ਦਿਖਾਉਂਦੇ ਹਾਂ ਵੀ ਇੱਧਰ ਦੀ ਕੀ ਸਥਿਤੀ ਹੈ। ਪੁਲਿਸ ਆਪਣਾ ਕੰਮ ਪ੍ਰੋਪਰ ਤਰੀਕੇ ਨਾਲ ਕਰ ਰਹੀ, ਉਹ ਵੀ ਥੱਲੇ ਬੈਠ ਕੇ। ਦੇਖ ਸਕਦੇ ਹੋ ਤੁਸੀਂ ਵੀ ਜੇ ਕੋਈ ਗਲਤੀ ਕਰਦਾ ਤੇ ਉਹਨੂੰ ਬਕਾਇਦਾ ਚੈੱਕ ਕੀਤਾ ਜਾਂਦਾ। ਮੇਰੇ ਖਿਆਲ ਨਾਲ ਬਾਹਰ ਦਾ ਨੰਬਰ ਹੈ ਇਹ। ਲੰਗਰ ਵੀ ਲਾਏ ਗਏ, ਲੱਗਦਾ ਲੰਗਰ ਲੱਗਾ ਇੱਥੇ, ਲੰਗਰ ਹੀ ਲੱਗਾ। ਹੁਸ਼ਿਆਰਪੁਰ ਦਾ ਬੱਸ ਸਟੈਂਡ ਏਰੀਆ ਬਿਲਕੁਲ ਬੰਦ ਮੁਕੰਮਲ ਤੌਰ ਤੇ, ਪੈਟਰੋਲ ਪੰਪ ਵੀ ਬੰਦ। ਲੇਕਿਨ ਈ ਰਿਕਸ਼ਾ ਵਾਲਿਆਂ ਦਾ ਕੋਈ ਕਲੋਜ਼ ਨਹੀਂ ਪਈ, ਕੋਈ ਆਪਣੀ ਮੰਜ਼ਿਲ ਤੇ ਰਹਿ ਗਿਆ ਹੋਵੇ ਤਾਂ ਉਹਨੂੰ ਪਹੁੰਚਾਇਆ ਜਾਵੇ। ਮੈਡੀਕਲ ਸਟੋਰ ਸਿਰਫ ਖੁੱਲ੍ਹੇ ਆ, ਬਾਕੀ ਸਭ ਕੁਛ ਬੰਦ। ਸ਼ਰਾਬ ਕੱਢਦੇ ਆ।
ਹੁਸ਼ਿਆਰਪੁਰ ਦਾ ਆਊਟਰ ਏਰੀਆ। ਬਿੰਦੀ ਬਿੰਦੀ। ਇਹ ਸੀ ਹੁਸ਼ਿਆਰਪੁਰ ਦੇ ਵਿੱਚ ਜੋ ਕਿ ਆਤੰਕੀ ਹਮਲਾ ਹੋਇਆ, ਉਹਦੇ ਰੋਸ ਦੇ ਵਿੱਚ ਇਹ ਹੁਸ਼ਿਆਰਪੁਰ ਬੰਦ ਕਰਵਾਇਆ ਗਿਆ ਸੀ। ਪਰ ਕਈ ਬੰਦਿਆਂ ਨੇ ਕਾਲਾਂ ਕੀਤੀਆਂ ਵੀ ਹੁਸ਼ਿਆਰਪੁਰ ਮੁਕੰਮਲ ਤੌਰ 'ਤੇ ਬੰਦ ਨਹੀਂ ਹੈ, ਤੇ ਮੈਂ ਉਹਨਾਂ ਨੂੰ ਦੱਸਣਾ ਚਾਹਾਂਗਾ ਵੀ ਕੁਛ ਟਾਈਮ ਲੱਗ ਸਕਦਾ ਸੀ ਵੀ ਇਹ ਬੰਦ ਕੁਛ ਦੁਕਾਨਾਂ ਨਹੀਂ ਕੀਤੀਆਂ ਗਈਆਂ, ਪਰ ਅਸੀਂ ਪੂਰੇ ਹੁਸ਼ਿਆਰਪੁਰ ਦੀ ਆਲਮੋਸਟ ਗੇੜੀ ਲਾ ਕੇ ਆਏ ਹਾਂ, ਲੇਕਿਨ ਸਾਨੂੰ ਕੁਛ ਇੱਦਾਂ ਦਾ ਨਹੀਂ ਲੱਗਿਆ ਵੀ ਕੁਛ ਖੁੱਲ੍ਹਾ ਹੋਵੇ, ਕੁਛ ਇੱਦਾਂ ਦੀ ਐਕਟੀਵਿਟੀ ਹੋਵੇ ਕਿ ਜਿਹੜੀ ਕੋਈ ਸ਼ਰਾਰਤੀ ਅਨਸਰ ਜਾਂ ਕੁਛ। ਬੜੀ ਪੀਸਫੁਲੀ ਲੋਕਾਂ ਨੇ ਦੁਕਾਨਾਂ ਬੰਦ ਕੀਤੀਆਂ। ਇਸ ਆਤੰਕੀ ਹਮਲੇ ਨੂੰ ਲੋਕਾਂ ਨੇ ਗਲਤ ਮੰਨਿਆ ਅਤੇ ਉਸ ਦਾ ਵਿਰੋਧ ਕੀਤਾ। ਬਾਕੀ ਸਮੇਂ-ਸਮੇਂ 'ਤੇ ਤੁਹਾਡੇ ਨਾਲ ਲਾਈਵ ਜਾਂ ਵੀਡੀਓ ਦੇ ਜ਼ਰੀਏ ਤੁਹਾਡੇ ਰੂਬਰੂ ਹੁੰਦਾ ਰਹੂੰਗਾ। ਧੰਨਵਾਦ, thank you.